ਨੀਤਾ ਰਾਣੀ ਆ।
ਤੇ ਅ, ਤੁਸੀਂ ਇੱਥੇ ਅ, ਪਹੁੰਚੇ ਹੋ, ਕੀ ਕਾਰਨ ਹੈ? ਤੁਹਾਡਾ ਨਿੱਕਾ ਜਿਹਾ ਬੱਚਾ ਵੀ ਤੁਹਾਡੀ ਗੋਦੀ ਵਿੱਚ ਹੈ।
ਹਾਂਜੀ, ਮੇਰਾ ਨਿੱਕਾ ਜਿਹਾ ਬੱਚਾ ਆ। ਮੈਂ ਐਸਐਸਪੀ ਦੇ ਪੇਸ਼ ਹੋਈ ਸੀਗੀ, ਮੈਨੂੰ ਵਿਆਹ ਦਾ ਪਤਾ ਲੱਗਾ, ਧਰਮ ਚੇਂਜ ਕਰਕੇ ਵਿਆਹ ਕੀਤਾ ਆ।
ਹਾਂਜੀ। ਕੌਣ ਕੌਣ ਦੇ ਧਰਮ ਚ?
ਅਮਰਪ੍ਰੀਤ ਸਿੰਘ।
ਕੀ ਲੱਗਦੇ ਤੁਹਾਡੇ?
ਲੜ ਮੇਰੇ ਹਸਬੈਂਡ ਨੇ।
ਠੀਕ ਹੈ।
ਤੇ ਦੂਸਰੀ ਜਨਾਨੀ ਸ਼ਬਨਮ।
ਠੀਕ ਹੈ।
ਤੇ ਮੈਨੂੰ ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਗਈ ਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਪਿਆ ਆ।
ਜੀ।
ਤੇ ਹੁਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀਗਾ, ਮੇਰੇ ਨਾਲ ਰਹੇ ਆ, ਪੰਚਾਇਤ ਦਾ ਫੈਸਲਾ ਸਾਡੇ ਕੋਲ ਆ।
ਜੀ ਜੀ।
ਤੇ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ। ਇਸ ਬੱਚੇ ਦਾ ਕੀ ਕਸੂਰ ਆ?
ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ?
ਬਿਲਕੁਲ ਨਹੀਂ ਦਿੱਤਾ ਹੈਗਾ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਮੇਰਾ ਹੁਸ਼ਿਆਰਪੁਰ।
ਤੁਹਾਡੇ ਹਸਬੰਡ ਦਾ ਨਾਂ ਕੀ ਹੈ ਜਿਹੜਾ ਇੱਥੇ ਰਹਿਣ ਲੱਗਿਆ ਅੱਗੇ?
ਅਮਰਪ੍ਰੀਤ ਸਿੰਘ।
ਕਿਹੜੇ ਪਿੰਡ ਤੋਂ ਨੇ ਉਹ?
ਲਸੋਈ ਤੋਂ।
ਤੇ ਕਿੰਨੇ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ ਉਸ ਨਾਨੀ ਨਾਲ ਇਹ?
ਇਹ ਸੱਤ ਮਹੀਨੇ ਤੋਂ ਰਹਿਣ ਲੱਗੇ ਆ।
ਤੁਹਾਡੇ ਨਾਲ ਸੱਤ ਮਹੀਨੇ ਤੋਂ ਵੱਖ ਰਹਿੰਦੇ, ਤੁਹਾਨੂੰ ਦੱਸਿਆ ਕੁਝ ਪਹਿਲਾਂ ਇਹਨਾਂ ਰਿਲੇਸ਼ਨ ਰਹਿਣ ਤੋਂ?
ਕੁਛ ਵੀ ਨਹੀਂ ਦੱਸਿਆ, ਬੱਚਾ
ਸਾਨੂੰ ਤੇ ਮਹੀਨੇ ਤੋਂ ਪਤਾ ਲੱਗਾ।
ਹਾਂਜੀ।
ਹੋਇਆ ਮੈਨੂੰ ਹੁਣ ਮਹੀਨੇ ਤੋਂ ਪਤਾ ਲੱਗਾ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਤਿੰਨ ਬੱਚੇ ਆ। ਮੇਰੀ ਪਹਿਲਾਂ ਮੈਰਿਜ ਹੋਈ ਸੀਗੀ, ਮੈਂ ਜੌਬ ਕਰਦੀ ਸੀਗੀ।
ਜੀ। ਜੀ।
ਲੁਧਿਆਣੇ ਤੋਂ ਮੈਨੂੰ ਜੌਬ ਤੋਂ ਉਠਾਇਆ ਬਿਊਟੀ ਪਾਰਲਰ ਦੀ।
ਜੀ।
ਜੌਬ ਉਠਾ ਕੇ ਮੈਨੂੰ ਇੱਥੇ ਲਿਆਂਦਾ, ਬੇਟੀ ਹੋਣ ਵਾਲੀ, ਰੀਤੀ ਰਿਵਾਜਾਂ ਨਾਲ ਸਾਰਾ ਵਿਆਹ ਕਰਵਾਇਆ।
ਜੀ।
ਹਾਂਜੀ, ਤੇ ਹੁਣ ਇੱਥੇ ਰਹਿ ਰਹੇ ਆ। ਹੁਣ ਦੇਖੋ, ਮੇਰੀ ਸੁਣਵਾਈ ਤਾਂ ਕਿਸੇ ਪਾਸੇ ਨਹੀਂ ਹੋ ਰਹੀ ਹੈਗੀ।
ਜੀ।
ਤੁਸੀਂ ਇਸ ਸੰਬੰਧ ਦੇ ਵਿੱਚ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਮੈਂ ਦੋ ਵਾਰ ਕਰ ਦਿੱਤੀ ਹੈ ਐਸਐਸਪੀ ਦੇ।
ਫਿਰ ਉਹਨਾਂ ਨੇ ਤੁਹਾਨੂੰ ਕੀ ਇਨਸਾਫ ਦਵਾਇਆ?
ਤੇ ਕੀ
ਹੁਣ ਮੇਰੀ ਕੋਈ ਵੀ ਮੇਰੇ ਨਾਲ ਇਨਸਾਫ ਨਹੀਂ ਹੋਇਆ।
ਕਿ- ਅ, ਅੱਛਾ, ਕਿਹੜੇ ਥਾਣੇ ਦੇ ਵਿੱਚ ਤੁਸੀਂ ਹੈਗੀ ਰਿਪੋਰਟ ਕੀਤੀ ਸੀ?
ਮੈਂ ਐਸਐਸਪੀ ਦੇ ਮਲੇਰਕੋਟਲੇ।
ਅੱਛਾ, ਉੱਥੋਂ ਜਿਹੜੇ ਉਹਨਾਂ ਨੇ ਅੱਗੇ ਡਿਊਟੀ ਕਿਹਦੇ ਲਈ ਹੈ ਪੈਰਵਾਈ ਕਰਨ ਵਾਸਤੇ?
ਉਹਨੇ ਅਹ, ਅਹਿਮਦਗੜ੍ਹ।
ਅਹਿਮਦਗੜ੍ਹ।
ਹਾਂਜੀ।
ਕਿ ਅਹਿਮਦਗੜ੍ਹ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਸੰਬੰਧ ਵਿੱਚ?
ਉਹਨੇ ਤੇ ਇਹ ਕਿਹਾ ਕਿ ਤਾਲੇ ਤੋੜ ਕੇ ਉੱਥੇ ਬਹਿ ਜਾਓ।
ਅੱਛਾ।
ਬਸ ਇਹ ਮੈਨੂੰ ਕਿਹਾ ਆ।
ਕੀ ਇਹਦੇ ਵਿੱਚ ਪੁਲਿਸ ਦਾ ਕੋਈ ਇਨਸਾਫ ਦਿਵਾਉਣ ਦਾ ਸੰਬੰਧ ਨਹੀਂ ਵੀ ਤੁਸੀਂ ਤਾਲੇ ਤੋੜ ਲਓ?
ਕੁਛ ਵੀ ਨਹੀਂ ਹੈਗਾ, ਮੈਨੂੰ ਇਨਸਾਫ ਮਿਲੇ ਹੀ ਨਹੀਂ ਰਿਹਾ।
ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ ਆ, ਮੇਰੇ ਹਸਬੈਂਡ ਨੂੰ ਅੰਦਰੋਂ ਕੱਢਿਆ ਜਾਵੇ।
ਜੇਕਰ ਤੁਹਾਨੂੰ ਪ੍ਰਸ਼ਾਸਨ ਤੋਂ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ?
ਮੇਰੇ ਵੱਲੋਂ ਕਾਰਵਾਈ, ਮੈਂ ਇੱਥੇ ਹੀ ਅੱਗ ਲਾ ਕੇ ਮਰੂੰਗੀ, ਇਸ ਘਰ ਦੇ ਮੋਹਰੇ ਅੱਗ ਲਾ ਕੇ ਮਰੂੰਗੀ ਮੈਂ ਇਸੇ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ। ਮੈਨੂੰ ਇਨਸਾਫ ਚਾਹੀਦਾ। ਮੈਨੂੰ ਪੁਲਿਸ ਵੀ ਮੇਰੇ ਨਾਲ ਕੋਈ ਇਨਸਾਫ ਨਹੀਂ ਕਰਦੀ। ਮੈਨੂੰ ਇਨਸਾਫ ਦਿਓ।
ਸਗੋਂ ਪਹਿਲਾਂ ਰਿਪੋਰਟ ਕੀਤੀ ਹੈ ਥੋੜੇ ਦਿਨ ਪਹਿਲਾਂ। ਗਲਤ ਕੰਮ ਹੁੰਦਾ, ਆਂਢ ਗੁਆਂਢ ਸਾਨੂੰ ਕਿਹਾ, ਹੁਣ ਭਾਵੇਂ ਨਾ ਕਹਿਣ ਵੱਖਰੀ ਗੱਲ।
ਕਿਉਂਕਿ ਮੇਰੇ ਹਸਬੈਂਡ ਨੇ ਮੈਨੂੰ ਖੁਦ ਦੱਸਿਆ ਕਿ ਇੱਥੋਂ ਮੈਨੂੰ ਲੈ ਚੱਲ। ਫਿਰ ਵੀ ਇਹ ਜਨਾਨੀ ਨੇ ਪਤਾ ਨਹੀਂ ਕੀ ਕੀਤਾ, ਚਿੱਟੇ ਦੇ ਵਿੱਚ ਇਹ ਫੜੇ ਗਏ ਆ। ਮੋਬਾਈਲ ਖੋਇਆ ਇਹਨਾਂ ਦੇ ਕੋਲ ਅਹਿਮਦਗੜ੍ਹ, ਉਹ ਰਿਪੋਰਟ ਵੀ ਆ।
ਅਹਿਮਦਗੜ੍ਹ ਵੀ ਰਿਪੋਰਟ ਲਿਖੀ ਹੋਈ ਸੀ।
ਅਹਿਮਦਗੜ੍ਹ।
ਮੋਬਾਈਲ ਕਿਹਦਾ ਖੋਇਆ ਜੀ?
ਮੇਰੇ ਹਸਬੈਂਡ ਦਾ। ਉਹਨੀ ਮੁੰਡਿਆਂ ਨੇ ਨਸ਼ਾ ਲੈਣ ਨੂੰ ਮੰਗਾ ਲਿਆ, ਫਿਰ ਕਹਿੰਦੇ ਸੁਨੀਤਾ ਮੈਨੂੰ ਬਚਾ ਲੈ, ਇਹ ਮੇਰੇ ਤੋਂ ਗਲਤ ਕੰਮ ਕਰਾਂਦੀ ਆ। ਮੈਂ ਕਿੱਦਾਂ ਬਚਾ ਲੈਂਦੀ, ਦੱਸੋ ਮੈਨੂੰ, ਮੈਂ ਕਿੱਦਾਂ ਬਚਾ ਲੈਂਦੀ, ਮੈਂ ਕਿੱਦਾਂ ਬਚਾਉਂਦੀ?
ਹੁਣ ਛੇ ਦਿਨ ਪਹਿਲਾਂ, ਇਹ ਪੰਦਰਾਂ ਕੁ ਦਿਨ ਪਹਿਲਾਂ ਰਜਾਮੰਦੀ ਹੋ ਗਈ, ਪੰਚਾਇਤੀ ਫੈਸਲਾ ਹੋ ਗਿਆ ਕਿ ਇਹ ਸਾਡੇ ਕੋਲ ਰਹੂਗਾ। ਉਸ ਤੋਂ ਬਾਅਦ ਮੁੜ ਕੇ ਜੋੜ ਜੋੜ ਕੇ ਆਪਣਾ ਥਾਣਾ ਕਿਹੜਾ ਜੋੜ ਜੋੜ ਥਾਣੇ 'ਚ ਉਹ ਸਾਈਨ
ਅੱਜ ਹਫਤਾ ਹੋ ਗਿਆ। ਆਪਣੇ, ਹਾਂਜੀ, ਜੋੜਾ ਪੁਲ।
ਜੋੜੇ ਪੁਲ।
ਕਰਕੇ ਲੈ ਗਏ, ਤੁਹਾਡੀ ਰਜਾਮੰਦੀ ਹੋ ਗਈ, ਹਾਂਜੀ ਕਹਿੰਦੇ ਕਹਿਤਾ ਹਾਂਜੀ ਹੋ ਗਈ ਹੈ ਜੀ। ਉਸ ਤੋਂ ਬਾਅਦ ਫਿਰ ਹੁਣ ਇਹ ਪੁਲਿਸ ਆ ਪੁਲਿਸ ਆਏ ਨੇ, ਇਹਨਾਂ ਵੱਲ ਕਰੋ ਜਰਾ ਥੋੜਾ ਜਿਹਾ। ਇਹ ਕਹਿੰਦੇ ਹੁਣ ਕੋਰਟ ਮੈਰਿਜ ਕਰਾਤੀ ਇਹਨਾਂ ਨੇ।
ਤੁਸੀਂ ਆਪਦਾ ਰੱਖੋ, ਅਸੀਂ ਇਹਨੂੰ ਪੁੱਛਾਂਗੇ।
ਇਹਨਾਂ ਨੇ ਕੋਰਟ ਮੈਰਿਜ ਕਰਾ ਲਈ ਹੈ ਜੀ। ਹੁਣ ਤਿੰਨ ਚਾਰ ਦਿਨਾਂ 'ਚ ਕਿਹੜੀ ਕੋਰਟ ਮੈਰਿਜ ਹੋ ਜਾਂਦੀ ਹੈ ਜਿਹੜੀ? ਇੱਕ ਵਾਰੀ ਪੁਲਿਸ ਨੇ ਰਾਜੀਨਾਮਾ ਕਰ ਦਿੱਤਾ, ਉਸ ਤੋਂ ਬਾਅਦ ਵੀ ਬੰਦਾ ਕੋਰਟ ਮੈਰਿਜ ਕਰਾ ਲੂਗਾ।
ਤੁਹਾਡੇ ਕਹਿਣ ਦਾ ਭਾਵ ਆ ਵੀ ਪੁਲਿਸ ਉਹਨਾਂ ਨੂੰ ਸ਼ਹਿ ਦੇ ਰਹੀ ਆ?
ਪੁਲਿਸ ਪੂਰਾ ਸ਼ਹਿ ਦੇ ਰਹੀ ਹੈ।
ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਅਸੀਂ ਸਵੇਰ ਦੇ ਤਿੰਨ ਵਜੇ ਦੇ ਖੜੇ ਆ ਜੀ। ਆਪਾਂ ਸਾਨੂੰ ਪੁਲਿਸ ਪਹਿਲਾਂ ਕਹਿੰਦੀ ਤੁਸੀਂ ਅੰਦਰ ਨਹੀਂ ਜਾਣਾ, ਆਪਾਂ ਆਵਾਂਗੇ ਫਿਰ ਤੁਸੀਂ ਜਾਣਾ।
ਤਿੰਨ ਵਜੇ ਦੇ ਅਸੀਂ ਖੜੇ ਆ, ਪੁਲਿਸ ਨੂੰ ਫੋਨ ਤੇ ਫੋਨ ਕਰੀ ਜਾਂਦੇ ਆ।
ਹੁਣ ਅਸੀਂ ਉਹਨੇ ਤੇ ਉੱਥੇ ਖੜੇ ਰਹੇ ਹਾਂ, ਤੁਹਾਨੂੰ ਬੁਲਾਇਆ ਸੀ, ਇਸ ਕਰਕੇ ਤੁਸੀਂ ਸਾਡੀ ਸਹਾਇਤਾ ਕਰੋ ਜੀ।
ਮੇਰਾ ਨਾਮ ਅਮਰਪ੍ਰੀਤ ਸਿੰਘ ਉਰਫ ਆਮਿਰ ਖਾਨ।
ਆਮਿਰ ਖਾਨ।
ਹਾਂਜੀ।
ਤੇ ਅ, ਪਹਿਲਾਂ ਤਾਂ ਇਹ ਦੱਸੋ, ਅਮਰਪ੍ਰੀਤ ਤੋਂ ਆਮਿਰ ਖਾਨ ਕਿਵੇਂ ਬਣ ਗਏ ਸਰ ਤੁਸੀਂ?
ਸਰ, ਮੈਂ ਇਸਲਾਮ ਕਬੂਲ ਕੀਤਾ ਹੈ ਜੀ।
ਠੀਕ ਹੈ।
ਹਾਂਜੀ।
ਤੇ ਤੁਹਾਡੀ ਪਹਿਲੀ ਪਤਨੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਕਿ ਬਿਨਾਂ ਉਹਨਾਂ ਨੂੰ ਡਾਈਵੋਰਸ ਦਿੱਤੇ ਤੁਸੀਂ ਦੂਸਰੀ ਮੈਰਿਜ ਕਰ ਲਈ ਹੈ ਜੀ, ਕਾਰਨ ਕੀ ਹੈ?
ਸਰ ਸਰ ਇਹਦੇ ਵਿੱਚ ਕਾਰਨ ਇਹ ਹੈ ਕਿ ਜਦੋਂ ਮੈਂ ਘਰ ਜਾਂਦਾ ਸੀਗਾ, ਮੇਰੇ ਨਾਲ ਮਿਸਬਿਹੇਵ ਕਰਦੀ ਸੀ, ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ। ਅਤੇ ਇਹਦੇ ਵਿੱਚ ਕੀ ਹੈ, ਜਿਵੇਂ ਮੈਂ ਬਾਹਰ ਅੰਦਰ ਜਾਂਦਾ ਸੀਗਾ, ਮੈਨੂੰ ਨਹੀਂ ਪਤਾ ਸੀਗਾ ਕਿ ਉਹ ਕਿੱਥੇ ਜਾਂਦੀ ਆ, ਕਿੱਥੇ ਨਹੀਂ ਜਾਂਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੁਹਾਡੇ ਕਿੰਨੇ ਬੱਚੇ ਨੇ ਜੀ ਪਹਿਲੀ ਪਤਨੀ ਤੋਂ?
ਪਹਿਲੀ ਪਤਨੀ ਤੋਂ ਇੱਕ ਬੱਚਾ ਹੈ ਜੀ।
ਠੀਕ ਹੈ। ਤੇ ਅ, ਦੋ ਬੱਚੇ ਹੋਰ ਨੇ ਜੀ ਉਹਨਾਂ ਤੋਂ ਇਲਾਵਾ?
ਉਹ ਦੋ ਬੱਚੇ ਉਹਨਾਂ ਦੇ ਪਹਿਲਾਂ ਨੇ ਜੀ। ਔਰ ਉਹਦੇ ਵਿੱਚ ਇਹਨਾਂ ਨੇ ਐਸ ਐਸ ਪੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਸੀ ਕਿ ਜੇ ਮੇਰਾ ਆਪਣੇ ਹਸਬੈਂਡ ਨਾਲ ਕੋਈ ਲੜਾਈ ਝਗੜਾ, ਉਹਦੇ ਵਿੱਚ ਇਹਨਾਂ ਨੇ ਲਿਖਾਇਆ ਸੀ ਕਿ ਮੇਰੇ ਪਹਿਲਾਂ ਵਾਲੇ ਹਸਬੈਂਡ ਦੀ, ਜਿਨ੍ਹਾਂ ਦੇ ਦੋ ਬੱਚੇ ਨੇ, ਉਹਦੀ ਮੌਤ ਹੋ ਗਈ, ਡੈਥ ਹੋ ਗਈ।
ਠੀਕ ਹੈ।
ਕੀ ਵਾਕਈ ਡੈਥ ਹੋਈ ਵੀ ਆ ਉਹਦੀ?
ਨਹੀਂ ਸਰ, ਬਿਲਕੁਲ ਨਹੀਂ ਹੋਈ ਜੀ।
ਕਿ ਜਿਹੜੇ ਜਿਵੇਂ ਤੁਸੀਂ ਤੁਹਾਡਾ ਕਹਿਣ ਦਾ ਭਾਵ ਆ ਵੀ ਪਤਾ ਨਹੀਂ ਕਿੱਥੇ ਜਾਂਦੇ ਆ, ਕਿੱਥੇ ਆਉਂਦੀ ਆ, ਉਹ ਕਹਿੰਦੇ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ, ਕੀ ਤੁਹਾਨੂੰ ਉਹਦੇ ਕਰੈਕਟਰ ਤੇ ਸ਼ੱਕ ਆ?
ਬਿਲਕੁਲ ਜੀ। ਸਰ, ਬਿਊਟੀ ਪਾਰਲਰ ਦਾ ਕੰਮ ਨਹੀਂ ਕਰਦੀ ਹੈ, ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਸੀ ਲੁਧਿਆਣਾ।
ਠੀਕ ਹੈ ਜੀ। ਤੇ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਵੀ ਤੁਸੀਂ ਅ, ਉਹਨਾਂ ਨੂੰ ਬਿਨਾਂ ਦੱਸੇ ਦੂਸਰੀ ਮੈਰਿਜ ਕਰਵਾ ਲੈਂਦੇ ਹੋ ਜੀ, ਤੇ ਉਹਨਾਂ ਨੇ ਐਸਐਸਪੀ ਸਾਹਿਬਾ ਦੇ ਕੋਲੇ ਵੀ ਇਸ ਦੀ ਦਰਖਾਸਤ ਦਿੱਤੀ ਹੋਈ ਹੈ ਤੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਵੀ ਰਾਜੀਨਾਮਾ ਹੋਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਜਾ ਵਿਆਹ ਕਰਵਾਇਆ ਜੀ।
ਜਦੋਂ
ਸਰ, ਐਸਐਸਪੀ ਸਾਹਿਬ ਨੇ ਉਹਨਾਂ ਨੇ ਦਰਖਾਸਤ ਦਿੱਤੀ ਹੈ। ਉਹਦੇ ਵਿੱਚ ਕੀ ਹੋਇਆ ਕਿ ਜਦੋਂ ਇਹਨਾਂ ਨੇ ਮੇਰਾ ਮਿਸਬਿਹੇਵ ਕੀਤਾ, ਮੈਨੂੰ ਰੋਟੀ ਪਾਣੀ ਨਹੀਂ ਦਿੱਤਾ, ਮੇਰੇ ਪਰਸਨਲ ਪਾਰਟ 'ਤੇ ਲੱਤ ਮਾਰੀ, ਕਿੱਕ ਮਾਰੀ। ਅਤੇ ਇਹਦੇ ਵਿੱਚ ਕੀ ਹੋਇਆ, ਮੈਨੂੰ ਜਿਹੜੇ ਇਹਦੇ ਬ੍ਰਦਰ ਆ, ਇਹਦੀ ਸਿਸਟਰ ਆ, ਜੀਜਾ ਜੀ ਨੇ, ਉਹ ਮੇਰੇ ਨਾਲ ਲੜਾਈ ਝਗੜਾ ਕਰਦੇ, ਕੁੱਟਮਾਰ ਕਰਦੇ ਸੀਗੇ।
ਕੀ ਤੁਸੀਂ ਕੁੱਟਮਾਰ ਦੀ ਕਿਤੇ ਕੰਪਲੇਂਟ ਲਿਖਾਈ ਆ ਫਿਰ ਤੁਹਾਡੇ ਨਾਲ ਕੁੱਟਮਾਰ ਹੋਈ ਆ?
ਨਹੀਂ ਸਰ।
ਕਿਉਂ ਨਹੀਂ ਲਿਖਾਈ ਕੰਪਲੇਂਟ?
ਸਰ, ਮੇਰੇ ਕੋਲੇ ਇਹਦੀ ਜੋ ਮੈਡੀਕਲ ਰਿਪੋਰਟ ਪਈ ਆ ਜੀ।
ਤੁਹਾਡੇ ਅ, ਦੂਸਰੀ ਪਤਨੀ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਕਹੇ ਗਏ ਨੇ, ਉਹਨਾਂ ਨੇ ਰਿਕਾਰਡਿੰਗ ਦਿਖਾਈ ਹੈ ਜੀ ਉਸਦੀ।
ਸਰ, ਇਹਨਾਂ ਕੋਲੇ ਵੀ ਆਪਣੀ ਰਿਕਾਰਡਿੰਗ ਪਈ ਆ ਕਿ ਹਾਂ, ਮੈਨੂੰ ਮੁਸਲਮ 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 ਇੱਦਾਂ ਕਰਦੇ ਆ। ਹਾਂਜੀ ਸਰ, ਮੈਂ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦਾ। ਮੈਂ ਜੋ ਸੀ ਆਪਣੀ ਕੋਰਟ ਮੈਰਿਜ ਕਰਵਾ ਲਈ ਔਰ ਜਿਨ੍ਹਾਂ ਨਾਲ ਮੈਂ ਰਹਿਣਾ ਚਾਹੁੰਦਾ, ਸਾਨੂੰ ਬਾ ਅਦਾਲਤ ਨੇ, ਜੱਜ ਸਾਹਿਬ ਨੇ ਸਾਨੂੰ ਕੋਰਟ ਮੈਰਿਜ ਕਰਵਾ ਕੇ ਸਾਨੂੰ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ।
ਕੀ ਤੁਸੀਂ ਜੱਜ ਸਾਹਿਬ ਕੋਲ ਇਹ ਗੱਲ ਕਹੀ ਸੀ ਵੀ ਮੈਂ ਪਹਿਲਾਂ ਮੈਰਿਡ ਆ, ਮੈਂ ਤਲਾਕ ਨਹੀਂ ਲਿਆ ਪਹਿਲੀ ਘਰ ਵਾਲੀ?
ਹਾਂਜੀ ਸਰ, ਬਿਲਕੁਲ ਕਹੀ ਸੀ।
ਕਹੀ ਸੀ।
ਹਾਂਜੀ।
ਦੇਖੋ, ਹੁਣ ਸਾਡੇ ਤਾਂ ਇਹ ਤਾਂ ਹੁਣ ਕ- ਲੋਕ ਕਰਾਂਦੇ ਨੇ ਜਿਨ੍ਹਾਂ ਨੂੰ ਕਰਵਾ ਲੈਂਦੇ ਨੇ ਆਪਦਾ ਸੈਸ਼ਨ ਕੋਰਟ 'ਚ ਜਾ ਕੇ, ਜੇ ਕੋਈ ਕਰਨਾ ਚਾਹੁੰਦੇ ਆਪਦੀ ਅਦਾਲਤ 'ਚ ਪੈਰਵਾਈ ਕਰ ਲਵੇ।
ਦੇ ਹੱਥ ਦਾ ਤੇ ਇਹਨਾਂ ਵੱਲੋਂ ਅ, ਪੁਲਿਸ ਪ੍ਰਸ਼ਾਸਨ ਤੇ ਸਰੇਆਮ ਇਲਜ਼ਾਮ ਲਾਏ ਗਏ ਨੇ ਵੀ ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ, ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ।
ਨਹੀਂ ਨਹੀਂ ਨਹੀਂ, ਇਲਜ਼ਾਮ ਵਾਲੀ ਕੋਈ ਗੱਲ ਨਹੀਂ। ਸਵੇਰੇ ਇਹਨਾਂ ਨੇ ਨਹੀਂ ਨਹੀਂ ਨਹੀਂ, ਸਾਡੇ ਕੋਲੇ ਅੱਜ ਕੰਪਲੇਂਟ ਆਈ ਸੀ। ਕੰਪਲੇਂਟ ਮੈਂ ਸੈਸ਼ਨ ਕੋਰਟ ਵੇਲ ਅਟੈਂਡ ਕਰਕੇ ਸਿੱਧਾ ਇੱਥੇ ਆਇਆ, ਹੋਰ ਕਿਤੇ ਨਹੀਂ ਗਿਆ ਹੈਗਾ। ਬਾਰਾਂ ਵਜੇ ਤੋਂ ਪਹਿਲਾਂ ਮੈਂ ਟਾਈਮ ਦਿੱਤਾ ਸੀ। ਮੈਨੂੰ ਐਂ ਸੀ ਵੀ ਇਹ ਲੁਧਿਆਣੇ ਚੱਲੇ ਗਏ, ਲੁਧਿਆਣੇ ਤੋਂ ਆਏ ਨੇ। ਚਲ ਹੁਣ ਇਹਨਾਂ ਨੇ ਫੋਨ ਨਾਲ ਮੈਂ ਸੰਪਰਕ ਕੀਤਾ ਸੀ, ਮੈਂ ਇਹਨਾਂ ਦੇ ਘਰੇ ਪਹੁੰਚ ਗਿਆ, ਭਾਈ ਤੁਸੀਂ ਕਿੱਥੇ ਹੋ? ਇਹ ਕਹਿੰਦੇ ਸੀ ਆ ਰਹੇ ਹਾਂ। ਮੈਂ ਕਿਹਾ ਚਲੋ ਆਜੋ, ਕੋਈ ਗੱਲ ਨਹੀਂ, ਪਰ ਮੈਂ ਕਿਹਾ ਤੁਸੀਂ ਇੱਥੇ ਵੇਟ ਕਰੋ, ਇੱਥੇ ਕਿਤੇ ਹੱਲਾ ਗੁੱਲਾ ਨਾ ਹੋ ਜੇ, ਕਿਉਂਕਿ ਮੈਂ ਇਕੱਲਾ ਹੀ ਸੀਗਾ। ਤੇ
ਇਹਨਾਂ ਨੇ ਜੋ ਐਸਐਸਪੀ ਸਾਹਿਬਾ ਦੇ ਕੰਪਲੇਂਟ ਕੀਤੀ ਹੈ, ਇੱਕ ਰਿਕੁਐਸਟ ਕੀਤੀ ਸੀ ਵੀ ਮੇਰਾ ਇਹ ਜਿਹੜਾ ਮਸਲਾ ਉਹਦੇ ਤੇ ਵਿਚਾਰਿਆ ਜਾਵੇ, ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ ਜੀ?
ਉਹਦੇ ਤੇ ਮੈਨੂੰ ਇਹਦੇ ਬਾਰੇ ਦਰਖਾਸਤ ਬਾਰੇ ਤਾਂ ਪਤਾ ਨਹੀਂ, ਪਰ ਜੇ ਦਰਖਾਸਤ ਸਾਡੇ ਥਾਣੇ 'ਚ ਹੋਊਗੀ ਤਾਂ ਉਹ ਕਿਸੇ ਪੈਰ ਆਪਣੇ ਤਫਤੀਸ਼ੀ ਅਫਸਰ ਨੂੰ ਮਾਰਕ ਕੀਤੀ ਹੋਊ ਐਸਐਚਓ ਸਾਹਿਬਾਂ ਨੇ।
ਮੈਂ ਦੋ ਵਾਰ ਕਰ ਚੁੱਕੀ ਹਾਂ।
ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਪੀੜਤ ਤੁਹਾਡੇ ਕੋਲੇ ਪਹੁੰਚੀ ਹੈ, ਕੀ ਤੁਸੀਂ ਦੂਜੇ ਪਰਿਵਾਰ ਨੂੰ ਮਿਲੇ ਹੋ ਜੀ?
ਸਾਡੇ ਵੱਲ ਤਾਂ ਇਹਦਾ ਮੈਂ ਬਿਆਨ ਲਿਖ ਲਿਆ, ਬਿਆਨ ਲਿਖ ਲਿਆ ਹੈ। ਮਹਾਂ ਜੀ ਮੈਂ ਉਹਨਾਂ ਨੂੰ ਮਿਲ ਲਿਆ, ਉਹਨਾਂ ਦਾ ਬਿਆਨ ਲਿਖ ਲਿਆ, ਇੱਕ ਸੌ ਬਾਰਾਂ ਦੀ ਕੰਪਲੇਂਟ ਕੀਤੀ ਸੀਗੀ ਤੇ ਮੈਂ ਜਾ ਕੇ ਹੁਣ ਐਸਐਚਓ ਸਾਹਿਬ ਨੂੰ ਦੱਸੂ, ਜੇ ਇਹ ਕਰਨਾ ਚਾਹੁੰਦੇ ਤਾਂ ਐਸਐਚਓ ਸਾਹਿਬ ਨੂੰ ਆ ਕੇ ਮਿਲਣ, ਥਾਣੇ 'ਚ ਆ ਜਾਣ, ਕੋਈ ਗੱਲ ਨਹੀਂ। ਜੋ ਵੀ ਇਹਨਾਂ ਨੂੰ ਕੋਈ ਧੱਕਾ ਹੋਇਆ ਤਾਂ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਕਾਰਵਾਈ ਕਰ ਦਾਂਗੇ।